ਜੇ ਤੁਹਾਡੀ ਨੀਅਤ ਸਾਫ਼ ਹੈ ਤੇ ਤੁਹਾਡੇ ਘਰ ਦੀ ਟੂਟੀ ਦਾ ਪਾਣੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਜਲ ਨਾਲੋਂ ਘੱਟ ਨਹੀਂ ਹੈ ਜੇ ਤੁਹਾਡੀ ਨੀਅਤ ਖਰਾਬ ਹੈ ਜਿੱਥੋਂ ਮਰਜੀ ਜਲ ਆਇਓ ਤੁਸੀਂ ਤੇ ਉਹਨੂੰ ਵੀ ਜ਼ਹਿਰ ਬਣਾ ਦੇਣਾ ਬੰਦੇ ਦੀ ਨੀਅਤ ਖਰਾਬ ਹੋਵੇ ਤੇ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਦਿੰਦਾ ਹੈ ਨੀਅਤ ਸਾਫ਼ ਹੋਵੇ ਤੇ ਜ਼ਹਿਰ ਨੂੰ ਵੀ ਅੰਮ੍ਰਿਤ ਕਰ ਦਿੰਦਾ ਹੈ ਸਮਝ ਲੱਗੀ ਨੀਅਤ ਸਾਫ਼ ਕਰੋ ਖੁਸ਼ ਰਹੋ ਕਿਸੇ ਦਾ ਵੀ ਧੀ ਪੁੱਤ ਤਰੱਕੀ ਕਰੇ ਕਿਹਦੇ ਘਰ ਕੋਈ ਨੁਕਸਾਨ ਹੋਵੇ ਤੇ ਖੁਸ਼ ਨਾ ਹੋ ਪਵੇਂ ਦੁਸ਼ਮਣ ਤੁਹਾਡੀ ਕੇਸ ਪਿੰਡ ਚ ਨਹੀਂ ਨਾ ਬਣਦੀ ਕੇ ਦੀ ਫਸਲ ਨੂੰ ਅੱਗ ਲੱਗੀ ਆ ਨਾ ਪਵੇਂ ਤੁਹਾਡਾ ਉਹਦੀ ਨਹੀਂ ਬਣਦੀ ਦੁੱਖ ਮਨਾਓ ਯਾਰ ਪਵੇਂ ਵਿਚਾਰ ਧਾਰ ਸਾਡੇ ਟਕਰਾਵਾ ਪਰ ਮਸਾਂ ਵਿਚਾਰੇ ਨੇ ਚਾਰ ਕਿਲੇ ਫਸਲ ਪੈਦਾ ਕੀਤੀ ਸੀ ਤੇ ਜੇ ਤੁਸੀਂ ਲੁੱਟੀਆਂ ਪਾਉਂਦੇ ਜੇ ਨਾ ਤੇ ਗੁਰਦੁਆਰੇ ਕੱਲੀ ਕੱਲੀ ਪੌੜੀ ਤੇ ਮੱਥਾ ਟੇਕੀ ਜੋਣ ਕੇ ਸਤਨਾਮ ਜਿਹੜੇ ਇਦਾਂ ਦੇ ਪਖੰਡੀ ਹੁੰਦੇ ਨਾ ਉਹ ਇੱਕ ਥਾਂ ਤੇ ਨਹੀਂ ਮੱਥਾ ਟੇਕਦੇ ਪਹਿਲਾਂ ਸਾਹਮਣੇ ਟੇਕਦੇ ਆ ਫਿਰ ਸੱਜੇ ਟੇਕਦੇ ਆ ਫਿਰ ਖੱਬੇ ਟੇਕਦੇ ਆ ਉਹ 12